ਮੈਂ ਬੇਨਤੀ ਕਰੂੰਗਾ ਇੰਜੀਨੀਅਰ ਜਸਕੀਰਤ ਲੁਧਿਆਣਾ ਜੀ, ਜਿਨ੍ਹਾਂ ਨੇ ਇਸ ਸਾਰੇ ਮੁੱਦੇ ਨੂੰ ਊੜੇ ਆੜੇ ਵਾਂਗੂ ਰਟਿਆ ਹੋਇਆ ਸਾਰਾ। ਕਹਿਣ ਤੋਂ ਭਾਵ ਕੀ ਹੈ ਕਿ ਇਹਨਾਂ ਨੇ ਇੰਨਾ ਕੰਮ ਕੀਤਾ ਹੈ ਇਸ ਪ੍ਰੋਜੈਕਟ ਤੇ, ਔਰ ਇਹਨਾਂ ਦੀ ਬਦੌਲਤ ਹੀ ਤਿੰਨ ਦਿਨ ਪਹਿਲਾਂ ਜਿਹੜਾ ਦਿੱਲੀ ਦੇ ਵਿੱਚ ਐਨਜੀਟੀ ਦੇ ਵਿੱਚ ਕੇਸ ਲੱਗਿਆ ਸੀ, ਉਹਦੇ ਵਿੱਚ ਕੋਈ ਸਵਾ ਕਰੋੜ ਦੇ ਕਰੀਬ ਮੇਰੇ ਖਿਆਲ 'ਚ ਫਾਈਨ ਵੀ ਪਾਇਆ ਗਿਆ। ਉਹ ਇਹ ਆਪਣੇ ਮੂੰਹੋਂ ਦੱਸਣਗੇ। ਸੋ ਬੇਨਤੀ ਹੈ ਜਸਕੀਰਤ ਲੁਧਿਆਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇੱਥੋਂ ਹੀ ਸ਼ੁਰੂ ਕਰਦੇ ਹਾਂ ਜੀ, ਕਿਉਂਕਿ ਗੱਲਾਂ ਤਾਂ ਬਹੁਤ ਨੇ, ਪਰ ਜਿਹੜੀਆਂ ਹੋ ਚੁੱਕੀਆਂ ਜਾਂ ਜਿਹੜੀਆਂ ਉਹ ਦੁਹਰਾਉਂਦੇ ਨਹੀਂ। ਜਿਹੜਾ ਇਹਨਾਂ ਨੇ ਗੱਲ ਕੀਤੀ ਵੀ ਇੱਕ ਕਰੋੜ ਦਾ ਫਾਈਨ ਲੱਗਿਆ, ਉਹ ਨੈਸ਼ਨਲ ਗ੍ਰੀਨ ਟ੍ਰਾਈਬਿਊਨਲ ਦੇ ਵਿੱਚ ਅਸੀਂ ਇੱਕ ਡਾਈਆਂ ਬਣਾਉਣ ਵਾਲੀ ਫੈਕਟਰੀ, ਇੱਕ ਤਾਂ ਆਪਾਂ ਡਾਈਆਂ ਦੀ ਗੱਲ ਕਰ ਰਹੇ ਹਾਂ ਜਿਹੜੇ ਉੱਨ ਰੰਗਦੇ ਆ, ਕੱਪੜਾ ਰੰਗਦੇ ਆ, ਆਪਣਾ ਬਚਿਆ ਹੋਇਆ ਪਾਣੀ ਜਿਹੜਾ ਆਹ ਤੁਸੀਂ ਦੇਖ ਸਕਦੇ ਹੋ, ਆਹ ਪਾਣੀ ਵੀ ਆਹ ਪਤਾ ਨਹੀਂ ਫੋਟੋ ਬਾਰੇ ਹਾਲੇ ਗੱਲ ਹੋਈ ਕਿ ਨਹੀਂ। ਇਹਦੇ ਵਿੱਚ ਦੋ ਰੰਗ ਦਾ ਪਾਣੀ ਤੁਹਾਨੂੰ ਦਿਖ ਰਿਹਾ, ਆਹ ਉਰੇ ਕਾਲਾ ਤੇ ਪਿੱਛੇ ਸਤਲੁਜ ਦਾ ਪਾਣੀ ਹੈ ਜਿਹੜਾ ਚਿੱਟਾ, ਇਹਨੂੰ ਜ਼ਰੂਰ ਧਿਆਨ ਨਾਲ ਦੇਖ ਲਿਓ ਜੇ। ਆਹ ਉਰੇ ਵਾਲਾ ਪਾਣੀ ਬੁੱਢੇ ਦਰਿਆ ਦਾ ਜਿਹਦੇ ਡਾਈਂਗਾਂ ਦਾ ਪਾਣੀ ਪੈ ਰਿਹਾ, ਆਹ ਕਾਲਾ ਸ਼ਾਹ ਪਾਣੀ ਤੇ ਪਿੱਛੇ ਵੀ ਪਾਣੀ ਹੈ, ਸ਼ਾਇਦ ਤੁਹਾਨੂੰ ਸੜਕ ਵਰਗਾ ਲੱਗ ਰਿਹਾ ਹੋਵੇ, ਉਹ ਚਿੱਟਾ ਪਾਣੀ ਸਤਲੁਜ ਦਾ ਆਮ ਪਾਣੀ ਹੈ। ਤੋ ਇਹ ਉਹ ਜਗ੍ਹਾ ਹੈ ਜਿਹੜੀ ਤੁਹਾਡੇ ਤੋਂ ਨੇੜੇ ਹੀ ਹੈ, ਵਲੀਪੁਰ, ਉੱਥੇ ਇਹ ਪਾਣੀ ਪੈ ਰਿਹਾ ਔਰ ਇਹ ਪਾਣੀ ਅੱਗੇ ਹਰੀਕੇ ਜਾ ਰਿਹਾ, ਜਿੱਥੋਂ ਨਹਿਰਾਂ ਦੇ ਰਾਹੀਂ, ਟੂਟੀਆਂ ਦੇ ਰਾਹੀਂ ਲੋਕਾਂ ਦੇ ਘਰਾਂ ਦੇ ਵਿੱਚ, ਲੋਕਾਂ ਦੇ ਢਿੱਡਾਂ ਦੇ ਵਿੱਚ ਜਾ ਰਿਹਾ ਔਰ ਉਹਨਾਂ ਨੂੰ ਕੈਂਸਰ ਤੇ ਹੋਰ ਬਿਮਾਰੀਆਂ ਜਿਹੜੀਆਂ ਦੇ ਰਿਹਾ। ਤੋ ਗੱਲ ਆਪਾਂ ਕਰ ਰਹੇ ਸੀ ਕਿ ਕੱਲ੍ਹ ਜਿਹੜੀ ਇੱਕ ਫੈਕਟਰੀ ਨੂੰ ਇੱਕ ਕਰੋੜ ਰੁਪਈਆ ਜੁਰਮਾਨਾ ਲੱਗਿਆ, ਉਹ ਇਹ ਵਾਲੇ ਰੰਗ ਬਣਾ ਰਹੀ ਸੀਗੀ ਤੇ ਬਣਾਉਣ ਦਾ ਉਹਦਾ ਤਰੀਕਾ ਬਿਲਕੁਲ ਗਲਤ ਸੀਗਾ। ਅੰਮ੍ਰਿਤਸਰ ਦੇ ਵਿੱਚ ਫੈਕਟਰੀ ਸੀ, ਫੋਕਲ ਪੁਆਇੰਟ ਦੇ ਵਿੱਚ, ਅਮਰ ਕੈਮੀਕਲਸ ਉਹਦਾ ਨਾਮ ਸੀਗਾ। ਤੇ ਉਹਨੂੰ ਜਦੋਂ ਚੈੱਕ ਕੀਤਾ ਗਿਆ ਜਾ ਕੇ ਕਮੇਟੀ ਵੱਲੋਂ, ਕੋਈ ਕਮੇਟੀ ਉੱਥੋਂ ਦਿੱਲੀੋਂ ਉਹਨਾਂ ਨੇ ਭੇਜੀ ਸੀਗੀ ਨੈਸ਼ਨਲ ਗ੍ਰੀਨ ਟ੍ਰਾਈਬਿਊਨਲ ਵਾਲਿਆਂ ਨੇ, ਤੇ ਉਹਨਾਂ ਨੇ ਲੰਬੀ ਇੱਕ ਲਿਸਟ ਬਣਾਈ ਕਿ ਆਹ ਕਾਨੂੰਨ ਦੀ ਵੀ ਉਲੰਘਣਾ ਹੋ ਰਹੀ, ਇਹਦੀ ਵੀ ਨਹੀਂ ਉਲੰਘਣਾ ਹੋ ਰਹੀ, ਸਾਰੇ ਕਾਨੂੰਨ ਜਿਹੜੇ ਆ ਉਹਦੀ ਪਾਲਣਾ ਨਹੀਂ ਹੋ ਰਹੀ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਸਾਡਾ ਪ੍ਰਦੂਸ਼ਣ ਕੰਟਰੋਲ ਬੋਰਡ ਇੱਥੇ ਕੀ ਕਰਦਾ ਫਿਰ, ਤੇ ਉਹਦੇ ਉੱਤੇ ਜਿਹੜੀ ਸਰਕਾਰ ਬੈਠੀ ਹੈ ਜਿਹਦੇ ਅੰਦਰ ਉਹ ਕੰਮ ਕਰਦਾ, ਉਹ ਕੀ ਕਰ ਰਹੀ ਸੀਗੀ? ਹੁਣ ਇੱਕ ਕਰੋੜ ਰੁਪਈਆ ਜਿਹੜਾ ਜੁਰਮਾਨਾ ਲਾਇਆ ਉਹ ਕੋਰਟ ਨੇ ਲਾਇਆ, ਸਰਕਾਰ ਨੇ ਨਹੀਂ ਲਾਇਆ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਜਿਹੜਾ ਹੈ ਉਹ ਸਾਡੀ ਇੱਕ ਕੋਰਟ ਹੈ, ਤੇ ਜੇ ਅਦਾਲਤ ਨੂੰ ਇਹ ਗੱਲ ਸਮਝ ਆ ਗਈ ਹੈ, ਉਹਨਾਂ ਨੂੰ ਇੱਕ ਕਮੇਟੀ ਦੇਖ ਕੇ ਪਤਾ ਲੱਗ ਗਿਆ ਕਿ ਆਹ ਫੈਕਟਰੀ ਦਾ ਕੋਈ ਵੀ ਕਾਨੂੰਨ ਦੀ ਪਾਲਣਾ ਨਹੀਂ ਕਰ ਰਹੀ, ਤੇ ਉਹ ਤਾਂ ਇੱਕ ਇੱਦਾਂ ਦੀ ਫੈਕਟਰੀ ਸੀ ਜਿਹੜੀ ਇੱਕ ਨੂੰ ਚੈੱਕ ਕੀਤਾ ਗਿਆ, ਬਾਕੀ ਤਾਂ ਨਹੀਂ ਚੈੱਕ ਕੀਤੀਆਂ। ਅਸੀਂ ਤਾਂ ਇੱਕ ਦੀ ਕੰਪਲੇਂਟ ਪਾਈ ਸੀ, ਉਹ ਚੈੱਕ ਕੀਤੀ ਤੇ ਪਤਾ ਲੱਗਿਆ ਕਿ ਬਹੁਤ ਬੁਰਾ ਹਾਲ ਹੈ, ਜ਼ਹਿਰੀਲਾ ਪਾਣੀ ਸੀਵਰੇਜ 'ਚ ਪਾ ਰਹੇ ਹੈ, ਉਹ ਸੀਵਰੇਜ ਰਾਹੀਂ ਜਿਹੜਾ ਉਹ ਪਾਣੀ ਫਿਰ ਦਰਿਆਵਾਂ 'ਚ ਜਾ ਰਿਹਾ, ਸਤਲੁਜ 'ਚ ਜਾ ਰਿਹਾ ਜਾਂ ਕਿਸੇ ਹੋਰ ਦਰਿਆ, ਉਹ ਟੁੰਗ ਢਾਬ ਡਰੇਨ ਉੱਧਰ ਹੈਗੀ ਅੰਮ੍ਰਿਤਸਰ, ਉਹ 'ਚ ਜਾ ਰਿਹਾ।
ਤੇ ਆਹ ਸਤਲੁਜ ਦੇ ਵਿੱਚ ਤਾਂ ਸੈਂਕੜੇ ਹਜ਼ਾਰਾਂ ਫੈਕਟਰੀਆਂ ਪਾ ਰਹੀਆਂ ਜੀ, ਇੱਕ ਨਹੀਂ ਪਾ ਰਹੀ, ਹਜ਼ਾਰਾਂ ਫੈਕਟਰੀਆਂ 'ਚ ਪਾਣੀ ਪਾ ਰਹੀਆਂ। ਔਰ ਇਹ ਹਜ਼ਾਰਾਂ ਫੈਕਟਰੀਆਂ ਦਾ ਪਾਣੀ ਫਿਰ ਪੀਤਾ ਜਾ ਰਿਹਾ। ਬੜੀ ਹੈਰਾਨੀ ਦੀ ਗੱਲ ਹੈ। ਔਰ ਅੱਜ ਤੋਂ ਨਹੀਂ ਪੀਤਾ ਜਾ ਰਿਹਾ, ਕਈ ਦਹਾਕਿਆਂ ਤੋਂ ਪੀਤਾ ਜਾ ਰਿਹਾ। ਆਪਾਂ ਬੜੇ ਵੱਡੇ ਵੱਡੇ ਮਸਲੇ ਜਿਹੜੇ ਆ, ਉਹਨਾਂ ਤੋਂ ਸਾਨੂੰ ਹੋਰ ਪਾਸੇ ਛੋਟੀਆਂ ਗੱਲਾਂ ਵੱਲ ਉਲਝਾ ਦਿੱਤਾ ਜਾਂਦਾ ਹੈ। ਅਸੀਂ ਛੋਟੀਆਂ ਛੋਟੀਆਂ ਗੱਲਾਂ 'ਤੇ ਸਰਕਾਰਾਂ ਮਤਲਬ ਸਾਨੂੰ ਹੁਣ ਕੀ ਕਹੀਏ, ਜੇ ਸਾਨੂੰ ਆਹ ਮਸਲਾ ਨਜ਼ਰ ਨਹੀਂ ਆਇਆ ਤਾਂ ਕਿਤੇ ਨਾ ਕਿਤੇ ਸਾਨੂੰ ਭਟਕਾ ਦਿੱਤਾ ਗਿਆ। ਪਰ ਉਹ ਕਹਿੰਦੇ ਜਬ ਜਾਗੇ ਤਭੀ ਸਵੇਰਾ, ਜਦੋਂ ਜਾਗੇ ਹਾਂ, ਜਦੋਂ ਉੱਠੇ ਹਾਂ, ਜਦੋਂ ਚੱਲੇ ਹਾਂ, ਜਦੋਂ ਤੁਹਾਡਾ ਸਾਥ ਮਿਲਣਾ ਸ਼ੁਰੂ ਹੋਇਆ, ਉਦੋਂ ਹੀ ਹੁਣ ਆਪਾਂ ਜਿੱਤ ਵੱਲ ਅੱਗੇ ਵੱਧ ਸਕਦੇ ਹਾਂ। ਅਤੇ ਜਿਵੇਂ ਮਾਨ ਸਾਹਿਬ ਨੇ ਹੁਣੇ ਗੱਲ ਕੀਤੀ ਬੜੀ ਸੋਹਣੀ ਕਿ ਕਈ ਮੋਰਚੇ ਲੱਗੇ ਔਰ ਜਿੱਤੇ ਗਏ। ਕਿਸਾਨ ਮੋਰਚਾ ਲੱਗਿਆ, ਜੀਰਾ ਮੋਰਚਾ ਲੱਗਿਆ, ਮੱਤੇਵਾੜੇ ਦਾ ਮੋਰਚਾ ਲੱਗਿਆ। ਉਹਨਾਂ ਤਿੰਨਾਂ 'ਚ ਇੱਕ ਚੀਜ਼ ਜਿਹੜੀ ਸੀਗੀ ਉਹ ਕਾਮਨ ਸੀਗੀ, ਉਹ ਸਾਂਝੀ ਸੀਗੀ, ਉਹ ਇਹ ਸੀਗੀ ਕਿ ਸਰਕਾਰ ਨੂੰ ਸਾਫ਼ ਨਜ਼ਰ ਆ ਰਿਹਾ ਸੀਗਾ ਕਿ ਪਿੱਛੇ ਡੰਡਾ ਵੀ ਹੈਗਾ, ਜੇ ਨਾ ਗੱਲ ਮੰਨੀ ਤਾਂ ਡੰਡਾ ਲੋਕਾਂ ਨੇ ਚੱਕ ਲੈਣਾ। ਤੇ ਸਰਕਾਰ ਜਿਹੜੀ ਆ ਉਹ ਗੱਲਾਂ ਤੇ ਉਹ ਕਹਿ ਇੱਕ ਇੱਕ ਉਹ ਕਹਿੰਦੇ ਹੁੰਦੇ ਆ, ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ। ਇਹ ਹਿੰਦੀ ਦੇ ਵਿੱਚ ਕਹਿੰਦੇ ਵੀ ਜਿਹੜੇ ਕੁੱਟ ਖਾ ਕੇ ਸਿੱਧੇ ਹੋਣ ਵਾਲੇ ਆ, ਉਹ ਗੱਲਾਂ ਨਾਲ ਨਹੀਂ ਸਿੱਧੇ ਹੁੰਦੇ। ਤਾਂ ਉਹ ਵਾਲੀ ਗੱਲ ਹੈ ਕਿ ਇਹ ਡੰਡਾ ਘੱਟੋ ਘੱਟ ਨਜ਼ਰ ਆਉਣਾ ਚਾਹੀਦਾ ਸਰਕਾਰ ਨੂੰ, ਮਾਰਨ ਦੀ ਲੋੜ ਨਹੀਂ ਪੈਣੀ। ਜੇ ਨਜ਼ਰ ਆ ਗਿਆ, ਇੰਨੇ ਸਿਆਣੇ ਉਹ ਹੈਗੇ ਆ ਫਿਰ। ਪਰ ਹਾਲੇ ਤੱਕ ਉਹਨਾਂ ਨੂੰ ਨਜ਼ਰ ਨਹੀਂ ਆਇਆ ਡੰਡਾ। ਉਹਨਾਂ ਨੂੰ ਪਤਾ ਕਿ ਲੋਕ ਹਾਲੇ ਉਲਝੇ ਹੋਏ ਆ, ਹਾਲੇ ਇਸ ਮੁੱਦੇ 'ਤੇ ਪਹੁੰਚੇ ਹੀ ਨਹੀਂ। ਤਾਂ ਬੇਨਤੀ ਇਹੀ ਹੈ ਜੀ ਕਿ ਆਪਾਂ ਪੰਦਰਾਂ ਅਗਸਤ ਦਾ ਜਿਹੜਾ ਪ੍ਰੋਗਰਾਮ ਹੈ, ਤੇ ਫਿਰ ਪੰਦਰਾਂ ਸਤੰਬਰ ਦਾ ਵੀ ਹੈ, ਪਰ ਪਹਿਲਾਂ ਪੰਦਰਾਂ ਅਗਸਤ ਦਾ ਜਿਹੜਾ ਪ੍ਰੋਗਰਾਮ ਹੈ, ਉਹ ਉਹ ਜੇ ਉਹਦੇ ਵਿੱਚ ਸਰਕਾਰ ਨੂੰ ਸਾਡੀ ਤਾਕਤ ਨਜ਼ਰ ਆ ਗਈ ਕਿ ਅਸੀਂ ਇਕੱਠੇ ਹੋ ਕੇ ਸਰਕਾਰ ਨੂੰ ਇਸ ਸਵਾਲ 'ਤੇ ਘੇਰ ਰਹੇ ਹਾਂ, ਤਾਂ ਮੇਰਾ ਨਹੀਂ ਖਿਆਲ ਕਿ ਸਰਕਾਰ ਜਿਹੜੀ ਹੈ ਕੋਈ ਬਹੁਤਾ ਟਾਈਮ ਲਾਊਗੀ, ਕਿਉਂਕਿ ਇਹਦੇ 'ਤੇ ਤਾਂ ਕੋਈ ਜਸਟੀਫਿਕੇਸ਼ਨ ਦਿੱਤੀ ਹੋ ਨਹੀਂ ਜਾ ਸਕਦੀ। ਸਰਕਾਰ ਜਿਹੜੀ ਹੈ ਹੋਰ ਸੌ ਗੱਲਾਂ ਦੇ ਵਿੱਚ ਇਹ ਗੱਲ ਕਹਿ ਸਕਦੀ ਹੈ ਕਿ ਐਂ ਨਹੀਂ ਐਂ ਕਰ ਲਓ, ਇਹ ਤਾਂ ਕੋਈ ਕਹਿ ਹੀ ਨਹੀਂ ਸਕਦਾ ਵੀ ਕਿਸੇ ਨੂੰ ਇਹ ਜ਼ਹਿਰ ਵਾਲਾ ਪਾਣੀ ਪਿਆਇਆ ਜਾਵੇ। ਇਹ ਤਾਂ ਸਰਕਾਰ ਜਸਟੀਫਾਈ ਕਰ ਹੀ ਨਹੀਂ ਸਕਦੀ। ਆਪਾਂ ਸਿਰਫ ਸਵਾਲ ਚੁੱਕ ਲਿਆ, ਆਪਾਂ ਇੱਕ ਵਾਰੀ ਫੋਕਸ ਲਿਆਏ, ਆਪਾਂ ਇੱਕ ਵਾਰੀ ਦੁਨੀਆ ਨੂੰ ਦਿਖਾ ਦਿੱਤਾ ਕਿ ਭਾਈ ਆਹ ਹੋ ਰਿਹਾ, ਤਾਂ ਸਰਕਾਰ ਕੋਲ ਕੋਈ ਇਹਦਾ ਜਵਾਬ ਨਹੀਂ। ਸਰਕਾਰ ਨੂੰ ਜਲਦੀ ਤੋਂ ਜਲਦੀ ਇਹਦਾ ਹੱਲ ਕੱਢਣਾ ਹੀ ਪਊਗਾ, ਔਰ ਜੇ ਨਹੀਂ ਕੱਢੂਗੀ ਤੇ ਅਗਲਾ ਪ੍ਰੋਗਰਾਮ ਜਿਹੜਾ ਸਾਡਾ ਬੰਨ ਮਾਰਨ ਦਾ ਹੈ, ਆਪਾਂ ਉਹਦੇ ਲਈ ਵੀ ਤਿਆਰ ਰਹੀਏ, ਤਾਂ ਕਿ ਇਹ ਜਿਹੜਾ ਇੱਕ ਮਨੁੱਖਤਾ ਦਾ ਘਾਣ ਹੋ ਰਿਹਾ, ਔਰ ਮਨੁੱਖਤਾ ਤੋਂ ਵੀ ਅੱਗੇ ਮੈਂ ਤਾਂ ਕਹੂੰਗਾ ਕਿ ਕਿਉਂਕਿ ਪਸ਼ੂ ਪੰਛੀ ਵੀ ਇਹ ਪਾਣੀ ਪੀ ਕੇ ਮਰ ਰਹੇ ਹੈ, ਇਹ ਤਾਂ ਪਸ਼ੂਆਂ ਨੂੰ ਕੈਂਸਰ ਹੋ ਰਿਹਾ ਪਾਣੀ ਪੀ ਪੀ ਕੇ। ਇਹ ਰਿਸਰਚ ਵੀ ਹੋਈ ਹੈ ਫਰੀਦਕੋਟ ਦੇ ਵਿੱਚ, ਜਿਹੜੀ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਨੇ ਰਿਸਰਚ ਕੀਤੀ ਹੈ, ਉਹਨਾਂ ਨੇ ਦੇਖਿਆ ਕਿ ਪਸ਼ੂਆਂ ਨੂੰ ਕੈਂਸਰ ਹੋ ਰਿਹਾ। ਤੇ ਹੁਣ ਆਪਾਂ ਜੇ ਆਪਣੇ ਬੱਚਿਆਂ ਨੂੰ ਇਹ ਪਾਣੀ ਪਿਆ ਰਹੇ ਹਾਂ, ਤਾਂ ਮੇਰਾ ਖਿਆਲ ਹੈ ਆਪਾਂ ਇੱਕ ਬਹੁਤ ਵੱਡੀ ਭੁੱਲ ਕਰ ਰਹੇ ਹਾਂ ਤੇ ਉਹ ਭੁੱਲ ਨੂੰ ਹੁਣ ਮੇਰਾ ਖਿਆਲ ਹੈ ਕਿ ਬਖਸ਼ਾ ਲੈਣਾ ਚਾਹੀਦਾ। ਉਹ ਗਲਤੀ ਜਿਹੜੀ ਹੈ ਹੁਣ ਅੱਗੋਂ ਹੋਰ ਨਹੀਂ ਕਰਨੀ ਚਾਹੀਦੀ ਤੇ ਬੇਨਤੀ ਹੈ ਕਿ ਸਾਰੇ ਮਿਲ ਕੇ ਆਪਾਂ ਰਲ ਕੇ ਇਹ ਕੰਮ ਨੂੰ ਨੇਪਰੇ ਚਾੜੀਏ। ਇੱਕ ਮੈਂ ਹੋਰ ਬੇਨਤੀ ਕਰੂੰਗਾ ਕਿ ਜਿਹੜਾ ਇੱਥੇ ਜਾਣਾ ਚਾਹੇ ਵਲੀਪੁਰ ਪਿੰਡ ਜਾ ਕੇ ਦੇਖ ਸਕਦਾ, ਜ਼ਰੂਰ ਜਾ ਕੇ ਦੇਖੋ। ਆਪਣੇ ਅੱਖੀਂ ਦੇਖੇ ਦਾ ਨਜ਼ਾਰਾ ਹੋਰ ਹੈ, ਉੱਥੇ ਸੁੰਘ ਕੇ ਦੇਖੋ ਸਾਹ ਆਉਂਦਾ। ਔਰ ਜਿਹੜੇ ਪਾਣੀ ਦੇ ਕੋਲ ਖੜ੍ਹ ਕੇ ਦੇਖਿਆ ਨਹੀਂ ਜਾਂਦਾ, ਜਿਹਦੇ ਜਿਹਦੇ ਕੋਲ ਖੜ੍ਹ ਕੇ ਉਹਦੇ ਉਹਦੀ ਉਹਦੇ ਉੱਥੇ ਸਾਹ ਨਹੀਂ ਆਉਂਦਾ, ਉਹ ਪਾਣੀ ਲੋਕਾਂ ਦੇ ਢਿੱਡ 'ਚ ਜਾ ਰਿਹਾ ਹੋਵੇ, ਉਹ ਬੱਚੇ ਲੋਕਾਂ ਦੇ ਪੀ ਰਹੇ ਹੋਣ, ਗੁਰਦੁਆਰਾ ਸਾਹਿਬਾਨ ਸਾਹਿਬਾਨ ਦੇ ਵਿੱਚ ਉਹਨਾਂ ਦਾ ਲੰਗਰ ਤਿਆਰ ਹੋ ਰਿਹਾ ਹੋਵੇ, ਮੇਰੇ ਖਿਆਲ ਹੈ ਸਾਡੇ ਵਾਸਤੇ ਇਸ ਤੋਂ ਮਾੜੀ ਗੱਲ ਸ਼ਾਇਦ ਹੀ ਕੋਈ ਹੋਵੇ। ਅਤੇ ਪਰ ਮੇਰਾ ਖਿਆਲ ਹੈ ਕਿ ਇਹ ਗੱਲਾਂ ਤਾਂ ਬਹੁਤ ਹੋ ਗਈਆਂ। ਬਸ ਇਹੀ ਬੇਨਤੀ ਹੈ ਕਿ ਆਪਾਂ ਹੁਣ ਇਹ ਮੌਕਾ ਜਿਹੜਾ ਇੱਕ ਵਾਰੀ ਇੱਕ ਵਾਰੀ ਬਣ ਰਿਹਾ ਆ, ਇੱਕ ਜਿਹੜੀ ਲਹਿਰ ਜਿਹੜੀ ਤਕੜੀ ਹੋ ਰਹੀ ਹੈ, ਉਹਨੂੰ ਤਕੜਾ ਕਰੀਏ। ਅਸੀਂ ਲੋਕਾਂ ਦਾ ਸਾਥ ਆ ਸਾਥ ਲਈਏ ਤੇ ਸਾਥ ਦਈਏ, ਕਿਉਂਕਿ ਸਭ ਦਾ ਮਸਲਾ, ਸਾਂਝਾ ਮਸਲਾ, ਸਰਬੱਤ ਦੇ ਭਲੇ ਦਾ ਮਸਲਾ ਹੈ। ਮਨੁੱਖਤਾ ਦਾ ਮਸਲਾ ਤਾਂ ਹੈ ਹੀ ਹੈ, ਉਸ ਤੋਂ ਵੀ ਉੱਤੇ ਸਰਬੱਤ ਦੇ ਭਲੇ ਦਾ ਮਸਲਾ ਹੈ। ਤੇ ਮੇਰਾ ਖਿਆਲ ਹੈ ਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਹਦੇ 'ਤੇ ਆਪਾਂ ਨੂੰ ਕੀ ਕਰਨਾ ਚਾਹੀਦਾ। ਇੰਨੀਆਂ ਹੀ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।